ਜੇੜੀਆਂ ਸੁਰਤਾ ਚੜਨੇ ਚਬਾਰਿਆਂ ਤੇ ਓਏ ਇੱਕ ਦਿਨ ਚਿਖਾ ਤੇ ਚੜਦੀਆਂ ਵੇਖੀਆਂ ਮੈਂ ਜਨਾਜ਼ੁਲਫਾਨੂ ਅਤਰ ਦੇ ਤੇਲ ਲਗੇ ਜੋ ਸੂਰਤਾ ਲੱਦ ਜਹਾਨ ਗਈਆ ਹੋ ਮੁੜ ਕੇ ਪਿੰਡ ਨਾ ਵੜਦਿਆ ਵੇਖਿਆ ਮੈਂ ਬੋਲ ਮਿੱਟੀ ਦੇਆ ਬਾਵੇ ਆਵੇ ਤੇਰੇ ਦੁਖਾਣੇ ਮਾਰ ਮੁਕਾਲੇ ਆਵੇ ਕਿਆ ਬਾਤ ਹੈ ਵਕਈ ਹਾਂ ਯਾਦ ਆਪਣਾ ਨਾਮ ਲਸੋ ਸਤਿ ਸ਼੍ਰੀ ਅਕਾਲ ਜੀ ਮੈਂ ਗਲੋਰੀ 바ਵਾ ਮੈਂ ਪਦਮਪੂਸ਼ਣ ਗੁਰਮੀਤ ਬਾਵਾ ਜੀ ਦੀ ਬੇਟੀ ਹਾਂ ਜੀ ਜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਬਾਲੀਵੁੱਡ ਐਕਟਰ ਤੁਹਾਡੀ ਮਦਦ ਕਰਨ ਵਾਲੇ ਸਭ ਤੋਂ ਪਹਿਲਾਂ ਅੱਗੇ ਆਏ ਆ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਅਕਸ਼ੇ ਕੁਮਾਰ ਪਾਜੀ ਨੇ ਆਪਣੀ ਵੱਡਾ ਭਰਾ ਬਣ ਕੇ ਤੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ ਜੀ ਮੇਰੀ ਜੀ ਬਿਲਕੁਲ ਕਿੰਨੀ ਮਦਦ ਕੀਤੀ ਹੈ ਜੀ ਸਭ ਆ ਉਹਨਾਂ ਨੇ 25 ਲੱਖ ਰੁਪਇਆ ਭੇਜਿਆ ਜੀ ਮੈਨੂੰ ਹੋਰ ਕੌਣ ਕੌਣ ਕਲਾਕਾਰ ਆ ਜੋ ਅੱਗੇ ਆਏ ਆ ਆ ਕਲਾਕਾਰ ਤੇ ਨਹੀਂ ਸਰ ਪਰ ਕੁਲਦੀਪ ਸਿੰਘ ਜੀ ਢਾਲੀਵਾਲ ਜੀ ਆਏ ਸੀ ਡੀ ਸੀ ਸਾਹਿਬ ਆਏ ਸੀ ਉਹਨਾਂ ਨੇ ਵੀ ਆ ਮੈਨੂੰ ਮੇਰੀ ਮਦਦ ਕੀਤੀ ਹੈ ਆ ਆਪਣਾ ਤੇ ਪੂਰਾ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਭੀੜ ਸਾਡੇ ਪਰਿਵਾਰ ਤੇ ਪਈ ਹੈ ਉਹਦੀ ਮਦਦ ਪੂਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰ ਰਹੀ ਹੈ। ਅਕਸ਼ੇ ਕੁਮਾਰ ਵੱਲੋਂ ਵੀ ਇੱਕ ਵੱਡੀ ਹੈਲਪ ਕੀਤੀ ਗਈ ਹੈ ਜੀ। ਹਾਂਜੀ। ਆ ਮੈਂ ਜੀ ਬਹੁਤ ਪਹਿਲਾਂ ਤੇ ਮੈਨੂੰ ਯਕੀਨ ਹੀ ਨਹੀਂ ਹੋਇਆ ਇਹ ਤੇ ਮੈਨੂੰ ਮੇਰੇ ਬੈਂਕ 'ਚੋਂ ਫੋਨ ਆਇਆ ਕਿ ਅਕਸ਼ੇ ਕੁਮਾਰ ਪਾਟਿਆ ਜੀ ਵੱਲੋਂ ट्रांजैक्शन ਹੋਈ ਹੈ ਕੋਈ। ਤੇ ਮੈਂ ਪਹਿਲਾਂ ਤੇ ਯਕੀਨ ਹੀ ਨਹੀਂ ਕੀਤਾ ਤੇ ਅਜੇ ਪਰ ਬੜੀ ਖੁਸ਼ੀ ਦੀ ਲਹਿਰ ਹੈ ਜੀ ਸਾਡੇ ਪਰਿਵਾਰ ਦੇ ਵਿੱਚ। ਕਾਫੀ ਟਾਈਮ ਤੋਂ ਅਸੀਂ ਉਦਾਸ ਸੀ, ਮੇਰੇ ਬੱਚੇ ਉਦਾਸ ਸੀ। ਰਾਜੋ ਖੁਸ਼ ਨੇ ਇਸ ਗੱਲੋਂ ਵੀ ਕੁਛ ਨਹੀਂ ਕਿ ਚਲੋ ਮੈਨੂੰ ਉਹਨਾਂ ਨੇ ਜਿਹੜਾ ਵੱਡਾ ਭਰਾ ਬਣ ਕੇ ਮੈਨੂੰ ਪਿਆਰ ਭੇਜਿਆ ਆਪਣੀ ਛੋਟੀ ਭੈਣ ਨੂੰ ਤੇ ਉਤੋਂ ਮੇਰੇ ਬੱਚੇ ਕਹਿ ਰਹੇ ਨੇ ਵੀ ਹੁਣ ਅਕਸ਼ੇ ਕੁਮਾਰ ਜੀ ਸਾਡੇ ਮਾਮੂ ਬਣ ਗਏ ਨੇ ਮੈਂ ਕਿਹਾ ਜੀ ਚਲੋ ਠੀਕ ਹੈ ਤੁਹਾਡੇ ਮਾਮਾ ਜੀ ਨੇ ਹਾਂ ਜੀ ਕਿੰਨੀ ਮਦਦ ਤੇ ਜੀ ਉਹਨਾਂ ਨੇ 25 ਲੱਖ ਉਹਨਾਂ ਨੇ ਭੇਜਿਆ ਸਰ ਕੀ ਕਹਿਣਾ ਚਾਹੁੰਦੇ ਜੀ ਅਕਸ਼ੇ ਕੁਮਾਰ ਮੈਂ ਜੀ ਬਹੁਤ ਧੰਨਵਾਦੀ ਆ ਅਕਸ਼ੇ ਕੁਮਾਰ ਪਾਜੀ ਤੁਸੀਂ ਬਾਂ ਫੜੀ ਹੈ ਮੇਰੀ ਛੋਟੀ ਭੈਣ ਨੂੰ ਤੁਸੀਂ ਪਿਆਰ ਭੇਜਿਆ ਤੇ ਮੈਂ ਬੜੀ ਧੰਨਵਾਦੀਆਂ ਵੀਰ ਜੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਹੁਣ ਤੇ ਮੈਂ ਆਪਣੇ ਧੰਨਵਾਦ ਮੇਰੇ ਮੀਡੀਆ ਦੇ ਵੀਰ ਭਰਾ ਖੜੇ ਨੇ ਉਹਨਾਂ ਦੇ ਥਰੂ ਮੈਂ ਤੁਹਾਨੂੰ ਧੰਨਵਾਦ ਭੇਜ ਰਹੀ ਆ ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀਰ ਜੀ ਕਿ ਕਦੀ ਮੈਨੂੰ ਪ੍ਰਮਾਤਮਾ ਐਸਾ ਮੌਕਾ ਦੇਵੇ ਕਿ ਆਮੋ ਸਾਹਮਣੇ ਹੋ ਕੇ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਤੇ ਉਤੋਂ ਰਖੜੀ ਵੀ ਆ ਰਹੀ ਹੈ ਤੇ ਮੈਂ ਵੀਰੇ ਮੈਂ ਤੁਹਾਡੀ ਗੁੱਟ ਤੇ ਆਪ ਆਪਣੇ ਹੱਥੀ ਰਖੜੀ ਮੰਨਾਂਗੀ ਤੇ ਜਿਹੜਾ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਕਿਹਾ ਏ ਤੇ ਮੈਂ ਇਹ ਰਿਸ਼ਤਾ ساری ਜ਼ਿੰਦਗੀ ਨਿਭਾਵਾਂਗੀ ਵੀਰ ਜੀ ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗਾਇਕੀ ਤੋਂ ਕਿਸ ਨੇ ਆਗੇ ਤਰਵਾ ਕੇ ਸਾਡੇ ਆ ਸਰ ਪੰਜਾਬੀ ਇੰਡਸਟਰੀ ਚੋ ਤੇ ਅਜੇ ਫਿਲਹਾਲ ਤੇ ਜਿਹੜੇ ਦਿਗਜ ਨੇ ਉਹਨਾਂ ਵੱਲੋਂ ਤੇ ਨਹੀਂ ਅੱਛਾ ਤੁਸੀਂ ਇੱਕ ਅਪੀਲ ਕੀਤੀ ਸੀ ਪੰਜਾਬੀ ਲੋਕਾਂ ਨੂੰ ਕਿ ਮੈਨੂੰ ਕੰਮ ਚਾਹੀਦਾ ਕੰਮ ਚਾਹੀਦਾ ਜੀ ਦਿੱਤਾ ਜੀ ਹਾਂ ਉਹਦੇ ਵੱਲੋਂ ਲੱਗਦਾ ਕਿ ਤੁਹਾਨੂੰ ਹਾਂਜੀ ਮੈਨੂੰ ਬਾਹਰ ਦੇ ਕਾਫੀ ਮੇਰੇ ਵੀਰ ਭਰਾ ਨੇ ਜਿਹੜੇ ਆਸਟ੍ਰੇਲੀਆ ਯੂਕੇ ਕੈਨੇਡਾ ਰਹਿੰਦੇ ਨੇ ਉਹਨਾਂ ਨੇ ਜ਼ਰੂਰ ਕਿਹਾ ਏ ਕਿ ਉਹ ਪੰਜਾਬ ਵਿੱਚ ਵੀ ਤੇ ਬਾਹਰ ਦੇ ਕੰਟਰੀਜ਼ ਵਿੱਚ ਵੀ ਮੈਨੂੰ ਸ਼ੋਅਸ ਦੇਣਗੇ ਤੇ ਉਹਨਾਂ ਨੇ ਮੇਰੇ ਦੁੱਖ ਨੂੰ ਸਮਝਿਆ ਤੇ ਅੱਗੇ ਆਏ ਨੇ ਪਰ ਜਿਹੜੇ ਪੰਜਾਬ ਦੇ ਦਿੱਗਜ ਕਲਾਕਾਰ ਨੇ ਉਹਨਾਂ ਉਹ ਸ਼ਾਇਦ ਉਹ ਜਿਵੇਂ ਅਚ ਥੋੜੇ ਬਿਜ਼ੀ ਨੇ ਪਰ ਮੈਨੂੰ ਉਮੀਦ ਹੈ ਕਿ ਉਹਨਾਂ ਵੱਲੋਂ ਇਹ ਪੰਜਾਬ ਦੇ ਜੋ ਦਿੱਕਤ ਨੇ ਉਹ ਸੱਭਿਆਚਾਰ ਖੋਲਦੇ ਜਾ ਰਹੇ ਨੇ ਸੱਭਿਆਚਾਰ ਨੂੰ ਪਸੰਦ ਨਹੀਂ ਕਰਦੇ ਇਸ ਕਰਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ ਜੀ ਉਹ ਨਹੀਂ ਸਰ ਐਸੀ ਗੱਲ ਤੇ ਨਹੀਂ ਹੈ ਕਿਉਂਕਿ ਕੁਝ ਵੀ ਹੋ ਜਾਵੇ ਅਸੀਂ ਸਭ ਤੋਂ ਪਹਿਲਾਂ ਅਸੀਂ ਦਿਲੋਂ ਦੇ ਪੰਜਾਬੀ ਆ ਅਸੀਂ ਸਭ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਆ ਐਸੀ ਗੱਲ ਨਹੀਂ ਹੈ ਭਾਜੀ ਪਰ ਉਹਨਾਂ ਦੇ ਕੁਝ ਦਿਨ ਸਾਰੇ ਦਿਨ ਦੇ ਰੂਜਵੇਂ ਐਸੇ ਹੋ ਸਕਦੇ ਨੇ ਕਿਉਂਕਿ ਬਹੁਤ ਕੰਮ ਨਹੀਂ ਉਹਨਾਂ ਨੂੰ ਤੇ ਪਰ ਇੱਕ ਨਾ ਇੱਕ ਦਿਨ ਤੇ ਉਹ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ ਤੇ ਆਪਣੀ ਭੈਣ ਦੀ ਹਾਲ-ਚਾਲ ਭੈਣ ਦਾ ਹਾਲ-ਚਾਲ ਜ਼ਰੂਰ ਪੁੱਛਣਗੇ ਰਖੜੀ ਭੇਜੇਗੀ ਬਿਲਕੁਲ ਰਖੜੀ ਭੇਜੇਗੀ ਜੀ ਮੈਂ ਆਪ ਲੈ ਕੇ ਜਾਵਾਂਗੀ ਰਖੜੀ ਅਕਸ਼ੇ ਕੁਮਾਰ ਜੀ ਲਈ ਹਾਂਜੀ ਖੁਦ ਲੈ ਕੇ ਜਾਵਾਂਗੀ ਠੀਕ ਹੈ ਧੰਨਵਾਦ